ਵਾਰਡ ਨੰਬਰ 78, ਗਲੀ ਨੰਬਰ 5, ਹਲਕਾ ਪੱਛਮੀ ਵਿਖੇ ਲੋਕ ਸੀਵਰੇਜ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਇਲਾਕਾ ਵਾਸੀਆਂ ਨੇ ਆਪਣੀ ਸਮੱਸਿਆ ਸਮਾਜ ਸੇਵਕ ਨਰੇਸ਼ ਕੁਮਾਰ ਨੂੰ ਦੱਸੀ ਅਤੇ ਉਹਨਾਂ ਆਖਿਆ ਕਿ ਜਲਦ ਹੀ ਨਗਰ ਨਿਗਮ ਨਾਲ ਰਾਬਤਾ ਕਰਕੇ ਉਹਨਾਂ ਦੀ ਸਮੱਸਿਆ ਦਾ ਹੱਲ ਕਰਵਾਇਆ ਜਾਵੇਗਾ। ਇਸ ਮੌਕੇ ਮਹਿੰਦਰਪਾਲ ਬਾਵਾ, ਨਰੇਸ਼ ਕੁਮਾਰ ਜੀ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ।
8 ਮਹੀਨੇ ਹੋ ਗਏ ਆ ਸਾਨੂੰ ਸਾਰੇ ਨੂੰ ਆਹ ਗੰਦ ਦੇ ਵਿੱਚ ਰਹਿੰਦੇ ਆ।
ਹਾਂਜੀ ਹਾਂਜੀ।
ਬਹੁਤ ਦਰਖਾਸਤਾਂ ਦਿੱਤੀਆਂ ਨੇ, ਬੜਾ ਨਾਅਰੇ ਲਾਏ ਨੇ, ਬੜਾ ਨਾ ਕੀ ਜਾ ਕੇ ਧਰਨੇ ਦਿੱਤੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ।
5 ਮਹੀਨੇ ਤੋਂ ਵੀ ਵੱਧ ਹੋ ਗਏ ਆ ਇਹ ਤਕਲੀਫ 'ਚ। ਰੋਜ਼ ਪਾਣੀ ਆਪਣਾ ਕੱਢਦੇ ਬੋਕਰਾਂ ਦੇ ਨਾਲ, ਬੜਾ ਸੀਵਰ ਆਪ ਸਾਫ਼ ਕਰਦੇ ਆ, ਕੋਈ ਕਾਰਪੋਰੇਸ਼ਨ ਹੱਥ ਲਾਉਣ ਨਹੀਂ ਆਉਂਦੀ। ਜਦੋਂ ਵੋਟਾਂ ਦੀ ਵਾਰੀ ਆਉਂਦੀ ਹੈ ਤੇ ਸਾਡੀ ਸਰਕਾਰ ਜਿਹੜੀ ਫਟਾਫਟ ਭੱਜਦੀ, ਵੋਟਾਂ ਪਾਓ ਸਾਨੂੰ, ਸਾਨੂੰ ਵੋਟਾਂ ਪਾਓ ਜੀ। ਅਖਬਾਰਾਂ ਉੱਤੇ ਸਭ ਕੁਝ ਆ ਜਾਂਦਾ ਮਿੰਟੋ ਮਿੰਟੀ, ਮੈਂ ਮਹੱਲੇ ਦਾ ਆਹ ਸਵਾਰਤਾ, ਮੈਂ ਅੰਮ੍ਰਿਤਸਰ ਦਾ ਆਹ ਕਰਦਾ, ਮੈਂ ਆਪਣਾ ਪੰਜਾਬ ਦਾ ਆਹ ਸਵਾਰਤਾ ਹੈ, ਪਰ ਸਵਾਰਦਾ ਕੁਛ ਨਹੀਂ ਪਿਆ।
ਗੰਦ ਪਿਆ ਹੋਇਆ ਜੇ, ਕੱਲ੍ਹ 500 ਰੁਪਈਆ ਦੇ ਕੇ ਤੇ ਕਢਵਾਇਆ ਜੇ ਤੇ ਪਾਣੀ ਫੇਰ ਉਸੇ ਤਰ੍ਹਾਂ ਰੁਕਿਆ। ਇਹ ਕੋਈ ਹੱਲ ਨਹੀਂ ਜੇ ਕਰਨ ਦੇ ਇਹਨਾਂ ਦਾ, ਤੇ ਜਾਂ ਤੇ ਹੱਲ ਕਰਾਓ ਤੇ ਜਾਂ ਅਸੀਂ ਫਿਰ ਹੱਥ ਖੜੇ ਕਰਤੇ ਜੇ।